ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁਖਦਾਈ ਘਟਨਾ ਅਹਿਮਦਾਬਾਦ 'ਚ ਬੀਤੀ ਹੈ, ਜਿਹਦੇ ਵਿੱਚ ਜਹਾਜ਼ ਡਿੱਗਾ ਹੈ ਤੇ ਬੇਅੰਤ ਅ, ਉੱਥੇ ਮੌਤਾਂ ਹੋਈਆਂ, ਕੋਈ ਮੈਡੀਕਲ ਸਟੂਡੈਂਟ ਵੀ ਮਰੇ ਹੈ। ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਦੇ ਮਗਰ ਟਾਟਾ ਕੰਪਨੀ ਨੇ ਖੜ੍ਹ ਕੇ ਕਿਹਾ ਕਿ ਅਸੀਂ ਇੱਕ ਇੱਕ ਕਰੋੜ ਹਰੇਕ ਪਰਿਵਾਰ ਨੂੰ ਬਖਸ਼ਾਂਗੇ। ਬਹੁਤ ਵੱਡੀ ਗੱਲ ਹੈ, ਅ, ਕੁਦਰਤੀ ਬਹੁਤ ਵੱਡਾ ਨੁਕਸਾਨ ਹੋਇਆ ਹੈ। ਮਾੜਾ ਮੋਟਾ ਪਰਿਵਾਰਾਂ ਨੂੰ ਕੁਛ ਇਹਦਾ ਫਾਇਦਾ ਹੋ ਜਾਊਗਾ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹੋ ਜਿਹੇ ਨੁਕਸਾਨ ਇਕੱਲੇ ਗੁਜਰਾਤ 'ਚ ਨਹੀਂ ਹੋਏ, ਇੱਥੇ ਪੰਜਾਬ 'ਚ ਵੀ ਹੋਏ ਹੈ। ਜਿੱਥੇ ਖਾਈ ਫੇਮੀ ਕੇ ਫਿਰੋਜ਼ਪੁਰ ਪਿੰਡ ਹੈ, ਉੱਥੇ ਸਾਡੇ ਸਤਿਕਾਰਯੋਗ ਜਿਹੜੇ ਮਾਤਾ ਜੀ ਸੁਖਵਿੰਦਰ ਕੌਰ ਸੀਗੇ, ਉਹਨਾਂ ਦੇ ਘਰ ਦੇ ਉੱਤੇ ਜਦ ਗੋਲਾਬਾਜੀ, ਜਦ ਜੰਗ ਚੱਲੀ ਹੈਗੀ ਹੈ ਆਪ੍ਰੇਸ਼ਨ ਸਿੰਧੂਰ ਦੇ ਵਿੱਚ, ਉਹ ਡਿੱਗਿਆ, ਕਾਰ ਨੂੰ ਫੂਕਤਾ, ਨਾਲ ਹੀ ਮਾਤਾ ਜੀ ਦਾ ਇੰਨੇ ਗੰਭੀਰ ਉੱਥੇ ਸੱਟਾਂ ਵੱਜੀਆਂ, ਉਹ ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਦੇ ਘਰੋਂ ਸਰ ਲਖਵਿੰਦਰ ਸਿੰਘ ਜਿਹੜੇ ਹੈਗੇ ਆ, ਅੱਜ ਵੀ ਡੀਐਮਸੀ ਐਚ ਹਸਪਤਾਲ 'ਚ ਪਏ ਆ, ਉਹਨਾਂ ਦੇ ਬਰਨਸ ਹੋਏ ਹੋਏ ਆ, ਬਹੁਤ ਥਰਡ ਡਿਗਰੀ ਬਰਨਸ ਹੋਏ ਹੋਏ ਆ। ਉਹਨਾਂ ਦੇ ਲੜਕੇ ਸਰ ਜਸਵੰਤ ਸਿੰਘ ਹੋਣਾਂ ਨੂੰ ਉਹਨਾਂ ਦੇ ਪੈਰ ਅ, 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 ਸਰੀਰ 'ਚ ਛਰਰੇ ਅ, ਆ ਕੇ ਵੱਜੇ ਹੈਗੇ ਆ, ਉਹ ਵੀ ਫੱਟੜ ਹੋਏ ਹੋਏ ਆ। ਅਸੀਂ ਹਰੇਕ ਥਾਂ ਬੇਨਤੀ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹਦਾ ਮੁਆਵਜ਼ਾ ਕਿਸੇ ਵੀ ਵੱਡੇ ਮਾਤਰ ਤੇ ਨਹੀਂ ਹੋਇਆ। ਉੱਥੇ ਜਿਹੜੇ ਬੀਜੇਪੀ ਦੇ ਨੁਮਾਇੰਦੇ ਸੀਗੇ ਅ, ਸੋਢੀ ਸਾਹਿਬ, ਉਹ ਵੀ ਆ ਕੇ ਨਹੀਂ ਕਰਕੇ ਗਏ, ਨਾ ਸਰਕਾਰਾਂ ਨੇ ਉਸ ਪੱਧਰ ਦਾ ਕੀਤਾ ਹੈਗਾ। ਇਸ ਵਿਸ਼ੇ ਤੇ ਅਸੀਂ ਲੋਕ ਸਭਾ ਦੇ ਵਿੱਚ ਦੋ ਬਿੱਲ, ਦੋ ਐਮਪੀਆਂ ਨੂੰ ਬਿੱਲ ਪੇਸ਼ ਕਰਨ ਵਾਸਤੇ ਬੇਨਤੀ ਕੀਤੀ ਹੈ। ਬਾਰਡਰ ਏਰੀਏ ਦੇ ਜਿਹੜੇ ਅੰਮ੍ਰਿਤਸਰ ਸਾਹਿਬ ਤੋਂ ਹੈਗੇ ਆ ਤੇ ਜਿਹੜੇ ਫਿਰੋਜ਼ਪੁਰ ਸਾਹਿਬ ਤੋਂ ਹੈਗੇ ਆ, ਉਹਨਾਂ ਨੂੰ ਘੁਬਾਇਆ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹਦਾ ਬਿੱਲ ਪਾਸ ਕੀਤਾ ਜਾਏ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਜੰਗ ਦੇ ਵਿੱਚ ਨੁਕਸਾਨ ਸਿਵਿਲੀਅਨ ਦਾ ਹੁੰਦਾ ਹੈ, ਉਹਦਾ ਤਾਂ ਕੋਈ ਕਸੂਰ ਨਹੀਂ ਹੈ, ਉਹਦੀ ਕੰਪਨਸੇਸ਼ਨ ਵਾਸਤੇ ਸਰਕਾਰਾਂ ਨੂੰ ਬਿੱਲ ਪਾਸ ਕਰਕੇ ਮਜਬੂਰ ਕੀਤਾ ਜਾਏ, ਕਿਉਂਕਿ ਜੰਗ ਕਿਹੜਾ ਕੋਈ ਇੱਕ ਬੰਦਾ ਲੜਦਾ ਹੈਗਾ, ਮੁਲਕ ਨੇ ਇਹਦਾ ਫੈਸਲਾ ਕੀਤਾ ਹੈਗਾ। ਨਾ ਇਹ ਪਤਾ ਕਿ ਦੋਸ਼ੀ ਕੌਣ, ਨਾ ਇਹ ਪਤਾ ਕਿ ਕਿਹਨੇ ਕੀਤਾ, ਉਹਦੀ ਪੜਤਾਲ ਨਹੀਂ ਹੋਈ। ਸਿੱਧੇ ਗੋਲੇਬਾਜ਼ੀ ਤੇ ਆ ਕੇ ਸਬਕ ਸਿਖਾਉਣ ਵਾਸਤੇ, ਆਪਣੇ ਲੋਕਲ ਪੋਲਿਟਿਕਸ ਵਾਸਤੇ ਇਹ ਜੰਗ ਲੜੀ ਗਈ ਹੈ। ਪੰਜਾਬ ਨੂੰ ਬਿਲਕੁਲ ਹੀ ਭੈ ਦੇ ਵਿੱਚ ਵਸਾਤਾ ਹੈਗਾ, ਬਲੈਕ ਆਊਟ ਹੋਣ ਲੱਗ ਪਏ ਹੈਗੇ ਆ ਤੇ ਸਾਡਾ ਜਾਨੀ ਮਾਲੀ ਨੁਕਸਾਨ ਬਹੁਤ ਵੱਡਾ ਹੋਇਆ ਹੈਗਾ। ਸੋ ਬਹੁਤ ਦੁੱਖ ਹੈ ਜੋ ਹੋਇਆ ਹੈਗਾ ਅਮ, ਅਹਿਮਦਾਬਾਦ 'ਚ। ਅ, ਸਰਕਾਰਾਂ ਨੇ ਉੱਥੇ ਭੱਜ ਭੱਜ ਕੇ ਜੱਫੀਆਂ ਪਾ ਕੇ ਪੈਸੇ ਵੰਡਣੇ ਸ਼ੁਰੂ ਕਰਤੇ ਹੈ, ਪਰ ਸਾਨੂੰ ਇਹ ਆਸ ਵੀ ਹੈ ਕਿ ਕਿਤੇ ਨਾ ਕਿਤੇ ਇਹ ਜਿਹੜਾ ਦੇਸ਼ ਹੈ, ਜੋ ਪੰਜਾਬ ਬਾਰਡਰ ਤੇ ਵੱਸਦਾ ਹੈ, ਜੰਗਾਂ ਦਾ ਅ, ਸ਼ਿਕਾਰ ਹੈ, ਉਹਦੇ ਵਾਸਤੇ ਵੀ ਇਹ ਖਿਆਲ ਕਰਨਗੇ। ਇੰਨੀ ਕੁ ਬੇਨਤੀ ਕਰਦਾ ਆਗਿਆ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੁਖਦਾਈ ਘਟਨਾ ਅਹਿਮਦਾਬਾਦ 'ਚ ਬੀਤੀ ਹੈ, ਜਿਹਦੇ ਵਿੱਚ ਜਹਾਜ਼ ਡਿੱਗਾ ਤੇ ਬੇਅੰਤ ਉੱਥੇ ਮੌਤਾਂ ਹੋਈਆਂ, ਕੋਈ ਮੈਡੀਕਲ ਸਟੂਡੈਂਟ ਵੀ ਮਰੇ ਹੈ। ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਉਹਦੇ ਮਗਰ ਟਾਟਾ ਕੰਪਨੀ ਨੇ ਖੜ੍ਹ ਕੇ ਕਿਹਾ ਕਿ ਅਸੀਂ ਇੱਕ ਇੱਕ ਕਰੋੜ ਹਰੇਕ ਪਰਿਵਾਰ ਨੂੰ ਬਖਸ਼ਾਂਗੇ। ਬਹੁਤ ਵੱਡੀ ਗੱਲ ਹੈ, ਕੁਦਰਤੀ ਬਹੁਤ ਵੱਡਾ ਨੁਕਸਾਨ ਹੋਇਆ, ਮਾੜਾ ਮੋਟਾ ਪਰਿਵਾਰਾਂ ਨੂੰ ਕੁਛ ਇਹਦਾ ਫਾਇਦਾ ਹੋ ਜਾਊਗਾ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹੋ ਜਿਹੇ ਨੁਕਸਾਨ ਇਕੱਲੇ ਗੁਜਰਾਤ 'ਚ ਨਹੀਂ ਹੋਏ, ਇੱਥੇ ਪੰਜਾਬ 'ਚ ਵੀ ਹੋਏ ਹੈ। ਜਿੱਥੇ ਖਾਈ ਫੇਮੀ ਕੇ ਫਿਰੋਜ਼ਪੁਰ ਪਿੰਡ ਹੈ, ਉੱਥੇ ਸਾਡੇ ਸਤਿਕਾਰਯੋਗ ਜਿਹੜੇ ਮਾਤਾ ਜੀ ਸੁਖਵਿੰਦਰ ਕੌਰ ਸੀਗੇ, ਉਹਨਾਂ ਦੇ ਘਰ ਦੇ ਉੱਤੇ ਜਦ ਗੋਲਾਬਾਜੀ, ਜਦ ਜੰਗ ਚੱਲੀ ਹੈਗੀ ਹੈ ਆਪ੍ਰੇਸ਼ਨ ਸਿੰਧੂਰ ਦੇ ਵਿੱਚ, ਉਹ ਡਿੱਗਿਆ, ਕਾਰ ਨੂੰ ਫੂਕਤਾ, ਨਾਲ ਹੀ ਮਾਤਾ ਜੀ ਦਾ ਇੰਨੇ ਗੰਭੀਰ ਉੱਥੇ ਸੱਟਾਂ ਵੱਜੀਆਂ, ਉਹ ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਦੇ ਘਰੋਂ ਸਰ ਲਖਵਿੰਦਰ ਸਿੰਘ ਜਿਹੜੇ ਹੈਗੇ ਆ, ਅੱਜ ਵੀ ਡੀ ਐਮ ਸੀ ਐਚ ਹਸਪਤਾਲ 'ਚ ਪਏ ਆ, ਉਹਨਾਂ ਦੇ ਬਰਨਸ ਹੋਏ ਹੋਏ ਆ, ਬਹੁਤ ਥਰਡ ਡਿਗਰੀ ਬਰਨਸ ਹੋਏ ਹੋਏ ਆ। ਉਹਨਾਂ ਦੇ ਲੜਕੇ ਸਰ ਜਸਵੰਤ ਸਿੰਘ ਹੋਣਾਂ ਨੂੰ ਉਹਨਾਂ ਦੇ ਪੈਰ ਸਰੀਰ 'ਚ ਛਰਰੇ ਆ ਕੇ ਵੱਜੇ ਹੈਗੇ ਆ, ਉਹ ਵੀ ਫੱਟੜ ਹੋਏ ਹੋਏ ਆ। ਅਸੀਂ ਹਰੇਕ ਥਾਂ ਬੇਨਤੀ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹਦਾ ਮੁਆਵਜ਼ਾ ਕਿਸੇ ਵੀ ਵੱਡੇ ਮਾਤਰ 'ਤੇ ਨਹੀਂ ਹੋਇਆ। ਉੱਥੇ ਜਿਹੜੇ ਬੀਜੇਪੀ ਦੇ ਨੁਮਾਇੰਦੇ ਸੀਗੇ ਸੋਢੀ ਸਾਹਿਬ, ਉਹ ਵੀ ਆ ਕੇ ਨਹੀਂ ਕਰਕੇ ਗਏ, ਨਾ ਸਰਕਾਰਾਂ ਨੇ ਉਸ ਪੱਧਰ ਦਾ ਕੀਤਾ ਹੈਗਾ। ਇਸ ਵਿਸ਼ੇ 'ਤੇ ਅਸੀਂ ਲੋਕ ਸਭਾ ਦੇ ਵਿੱਚ ਦੋ ਬਿੱਲ, ਦੋ ਐਮਪੀਆਂ ਨੂੰ ਬਿੱਲ ਪੇਸ਼ ਕਰਨ ਵਾਸਤੇ ਬੇਨਤੀ ਕੀਤੀ ਹੈ। ਬਾਰਡਰ ਏਰੀਏ ਦੇ ਜਿਹੜੇ ਅੰਮ੍ਰਿਤਸਰ ਸਾਹਿਬ ਤੋਂ ਹੈਗੇ ਆ ਅਤੇ ਜਿਹੜੇ ਫਿਰੋਜ਼ਪੁਰ ਸਾਹਿਬ ਤੋਂ ਹੈਗੇ ਆ, ਉਹਨਾਂ ਨੂੰ ਘੁਬਾਇਆ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹਦਾ ਬਿੱਲ ਪਾਸ ਕੀਤਾ ਜਾਏ। ਅਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਜੰਗ ਦੇ ਵਿੱਚ ਨੁਕਸਾਨ ਸਿਵਿਲੀਅਨ ਦਾ ਹੁੰਦਾ, ਉਹਦਾ ਤਾਂ ਕੋਈ ਕਸੂਰ ਨਹੀਂ ਹੈ, ਉਹਦੀ ਕੰਪਨਸੇਸ਼ਨ ਵਾਸਤੇ ਸਰਕਾਰਾਂ ਨੂੰ ਬਿੱਲ ਪਾਸ ਕਰਕੇ ਮਜਬੂਰ ਕੀਤਾ ਜਾਏ, ਕਿਉਂਕਿ ਜੰਗ ਕਿਹੜਾ ਕੋਈ ਇੱਕ ਬੰਦਾ ਲੜਦਾ ਹੈਗਾ, ਮੁਲਕ ਨੇ ਇਹਦਾ ਫੈਸਲਾ ਕੀਤਾ ਹੈਗਾ। ਨਾ ਇਹ ਪਤਾ ਕਿ ਦੋਸ਼ੀ ਕੌਣ, ਨਾ ਇਹ ਪਤਾ ਕਿ ਕਿਹਨੇ ਕੀਤਾ, ਉਹਦੀ ਪੜਤਾਲ ਨਹੀਂ ਹੋਈ। ਸਿੱਧੇ ਗੋਲੇਬਾਜ਼ੀ 'ਤੇ ਆ ਕੇ ਸਬਕ ਸਿਖਾਉਣ ਵਾਸਤੇ, ਆਪਣੇ ਲੋਕਲ ਪੋਲੀਟਿਕਸ ਵਾਸਤੇ ਇਹ ਜੰਗ ਲੜੀ ਗਈ ਹੈ। ਪੰਜਾਬ ਨੂੰ ਬਿਲਕੁਲ ਹੀ ਭੈ ਦੇ ਵਿੱਚ ਵਸਾਤਾ ਹੈਗਾ, ਬਲੈਕ ਆਊਟ ਹੋਣ ਲੱਗ ਪਏ ਹੈਗੇ ਆ ਅਤੇ ਸਾਡਾ ਜਾਨੀ ਮਾਲੀ ਨੁਕਸਾਨ ਬਹੁਤ ਵੱਡਾ ਹੋਇਆ ਹੈਗਾ। ਸੋ ਬਹੁਤ ਦੁੱਖ ਹੈ ਜੋ ਹੋਇਆ ਹੈਗਾ ਅਹਿਮਦਾਬਾਦ 'ਚ। ਸਰਕਾਰਾਂ ਨੇ ਉੱਥੇ ਭੱਜ ਭੱਜ ਕੇ ਜੱਫੀਆਂ ਪਾ ਕੇ ਪੈਸੇ ਵੰਡਣੇ ਸ਼ੁਰੂ ਕਰਤੇ ਹੈ, ਪਰ ਸਾਨੂੰ ਇਹ ਆਸ ਵੀ ਹੈ ਕਿ ਕਿਤੇ ਨਾ ਕਿਤੇ ਇਹ ਜਿਹੜਾ ਦੇਸ਼ ਹੈ, ਜੋ ਪੰਜਾਬ ਬਾਰਡਰ 'ਤੇ ਵੱਸਦਾ ਹੈ, ਜੰਗਾਂ ਦਾ ਸ਼ਿਕਾਰ ਹੈ, ਉਹਦੇ ਵਾਸਤੇ ਵੀ ਇਹ ਖਿਆਲ ਕਰਨਗੇ। ਇੰਨੀ ਕੁ ਬੇਨਤੀ ਕਰਦਾ ਆਗਿਆ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।